ਇਹ ਟਾਈਲ ਵੀਰੇ ਕਿੱਥੇ ਲਾ ਕੇ ਦਓਗੇ, ਪਹਿਲਾਂ ਮੈਨੂੰ ਐਂ ਦੱਸੋ।
ਇਹ ਟਾਈਲ ਵੀਰੇ ਕੰਮ ਆਉਂਦੀ ਆ ਆਪਣੇ ਪੌੜੀਆਂ ਤੇ।
ਪੌੜੀਆਂ ਤੇ ਲੱਗ ਗਈ।
ਜਿਵੇਂ ਅੱਜ ਕੱਲ੍ਹ ਪੱਥਰ ਨਾਲੋਂ ਹਟ ਕੇ ਕੋਈ ਚੀਜ਼ਾਂ ਲੱਗਦੀਆਂ ਨੇ, ਇਟਾਲੀਅਨ ਲੁੱਕ 'ਚ ਆਉਂਦੀ ਆ, ਉਹ 'ਚ ਵੀ ਫਿਲਿੰਗ ਵਗੈਰਾ ਹੁੰਦੀ ਆ, ਤਾਂ ਇਹ ਚੀਜ਼ਾਂ ਲਾ ਦਿੰਦੇ ਆਪਾਂ।
ਜੀ।
ਇਹ 'ਚ ਕੋਈ ਕੰਪਲੇਂਟ ਵਾਲਾ ਕੰਮ ਹੀ ਹੈ ਨਹੀਂਗਾ, ਲੌਂਗ ਲਾਈਫ ਚੀਜ਼ਾਂ ਨੇ ਇਹ।
ਅੱਛਾ, ਠੀਕ ਆ।
ਦੂਜੀ ਇਹ ਲੱਗ ਜਾਂਦੀ ਹੈ ਕਿਚਨ ਦੀ ਸਲੈਬ ਤੇ, ਕਾਊਂਟਰ ਤੇ ਲੱਗ ਜਾਂਦੀ ਆ।
ਅੱਛਾ, ਸਲੈਬ ਤੇ ਲੱਗ ਗਈ, ਹਾਂ।
ਜੇ ਤੁਸੀਂ ਵੈਨਿਟੀਆਂ ਘਰੇ ਬਣਾਉਣੀਆਂ ਨੇ, ਵੈਨਿਟੀਆਂ ਦੀ ਵੀ ਸਲੈਬ ਤੇ ਇਹ ਚੀਜ਼ਾਂ ਕੰਮ ਆਉਂਦੀਆਂ ਨੇ।
ਤੇ ਇੱਕ ਗੱਲ ਹੋਰ ਮੈਂ ਵਿੱਚ ਟੋਕ ਲਾਂ, ਮੰਨ ਕੇ ਚੱਲੋ ਆਪਾਂ ਆਹ ਲਾ ਲਿਆ, ਕਿਚਨ 'ਚ ਲੱਗ ਗਈ ਸਲੈਬ 'ਚ, ਮੰਨ ਕੇ ਚੱਲੋ ਐ ਗੋਲ ਕੱਟ ਪਾ ਲਿਆ, ਨਾਲੇ ਤਾਂ ਕਹਿੰਦੇ ਵੀ ਪੱਥਰ ਇਹ ਕੱਟ ਨਹੀਂ ਹੋਣੀ ਟਾਇਲ, ਕੱਟੀ ਨਹੀਂ ਜਾਂਦੀ
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਬਾਈ, ਠੀਕ ਹੈ, ਠੀਕ ਹੈ ਬਾਈ। ਹਾਂਜੀ ਹਾਂਜੀ ਬਾਈ। ਵੀਰੇ ਕਟਿੰਗ ਵੀ ਹੋ ਜਾਂਦੀ ਆ। ਦੂਜੀ ਗੱਲ ਇਹ, ਜਿਵੇਂ ਆਪਾਂ ਸਾਈਡ ਤੋਂ ਮੋਲਡਿੰਗ ਗੋਲਾ ਕੱਢਦੇ ਹੁੰਦੇ ਆ ਨਾ, ਇਹਨੂੰ ਡਬਲ ਮੋਲਡਿੰਗ ਲਾ ਕੇ ਤੁਸੀਂ ਇਹਨੂੰ ਉਹ ਵੀ ਬਣਾ ਸਕਦੇ ਹੋ, ਤੁਹਾਨੂੰ ਸੇਮ ਲੁੱਕ ਆਊਗੀ।
ਜੀ। ਹਾਂ ਵੀ ਇਧਰੋਂ ਥੱਲੋਂ ਰੰਗ ਹੋਰ ਨਿਕਲਿਆ ਵੀ ਉੱਤੇ ਇਹਦਾ ਕਲਰ ਕੋਈ ਹੋਰ ਹੈ।
ਇਹਦਾ ਵੀਰੇ ਤੁਹਾਨੂੰ ਸੇਮ ਹੀ ਲੱਗੂਗਾ, ਕਿਉਂਕਿ ਇਹ ਫੁੱਲ ਬੋਡੀ ਟਾਈਲ ਆ।
ਅੱਛਾ, ਫੁੱਲ ਬੋਡੀ ਹੈ।
ਕੁਛ ਮਟੀਰੀਅਲ ਆਉਂਦੇ ਜਿਹੜੇ ਕਲਰ ਬੋਡੀ ਹੁੰਦੇ ਆ, ਉਹਦੇ ਵਿੱਚ ਕੀ ਆ, ਤੁਹਾਨੂੰ ਰੰਗ ਦਾ ਫਰਕ ਆ ਜਾਊਗਾ।
ਹਾਂ ਜੀ ਜੀ ਜੀ,
ਪਰ ਜਿਹੜੀ ਆਹ ਚੀਜ਼ਾਂ ਤੁਸੀਂ ਦੇਖ ਰਹੇ ਹੋ, ਆਹ ਦੇਖ ਰਹੇ ਹੋ, ਆਹ ਦੇਖ ਰਹੇ ਹੋ, ਆਹ ਚੀਜ਼ਾਂ ਦੇਖ ਰਹੇ ਹੋ, ਇਹ ਸਾਰੀਆਂ ਫੁੱਲ ਬੋਡੀ 'ਚ ਬਣੀਆਂ ਹੋਈਆਂ ਨੇ।
ਠੀਕ ਆ।
ਜੋ ਤੁਸੀਂ ਸਾਹਮਣੇ ਦੇਖ ਰਹੇ ਹੋ, ਉਹੀ ਤੁਹਾਨੂੰ ਸਾਈਡ ਤੋਂ ਗੋਲਾ ਬਣਾ ਕੇ ਡਬਲ ਮੋਲਡਿੰਗ 'ਚ ਕੱਢ ਕੇ ਦੇਵਾਂਗੇ ਚੀਜ਼ ਜੀ ਇਹ।
ਇਹ ਵੀ ਗੱਲ ਮੈਂ ਤੁਹਾਨੂੰ ਕਹਿਣਾ ਵੀ ਪੁੱਛਣ ਵਾਲੀ ਸੀ, ਕਮੈਂਟ ਕਰ ਦਿੰਦਾ ਕਈ ਵਾਰੀ ਜਿਹੜੇ ਪੈਸੇ ਲਾਉਣੇ, ਮੇਰੇ ਵਰਗਾ ਵਹਿਮੀ ਹੁੰਦਾ ਥੋੜਾ ਜਿਹਾ, ਉਹ ਫਿਰ ਕਮੈਂਟ ਕਰਦਾ
ਬਿਲਕੁਲ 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 ਵੀਰੇ, ਜ਼ਰੂਰੀ ਆ। ਮੈਂ ਵਹਿਮ ਹੋਣਾ ਇੱਕ ਬਹੁਤ ਵਧੀਆ ਚੀਜ਼ ਆ, ਵੈਸੇ ਜ਼ਰੂਰੀ ਹੋਣਾ ਚਾਹੀਦਾ ਵਾ।
ਜੀ। ਜੀ
ਉਹ ਤਾਂ ਹੀ ਸਾਡੇ ਬਾਰੇ ਵੀ ਤਾਂ ਹੀ ਪਤਾ ਲੱਗੂਗਾ ਨਾ ਜੇ ਵਹਿਮ ਹੋਊਗਾ। ਜੇ ਵਹਿਮ ਹੀ ਨਹੀਂ ਹੋਊਗਾ, ਫਿਰ ਤਾਂ ਕੋਈ ਵੀ ਚੀਜ਼ ਲਾ ਲਾਂਗੇ ਆਪਾਂ।
ਹਾਂ, ਵਹਿਮ ਦਾ ਇਲਾਜ PGI ਨਹੀਂ ਹੁੰਦਾ ਬਾਈ, ਸਹਿਜ ਕਰ ਦਿੰਦਾ।
ਬਿਲਕੁਲ ਵੀਰੇ, ਵਹਿਮ ਦਾ ਇਲਾਜ ਆਪਣੇ ਕੋਲ ਹੈਗਾ ਸਾਰਾ, ਕਿਉਂਕਿ ਕੁਆਲਿਟੀ ਵਾਈਜ਼ ਵੀਰੇ ਸਾਰੀ ਚੀਜ਼ਾਂ ਆਪਾਂ ਦੇਖ ਕੇ ਮਟੀਰੀਅਲ ਲੈ ਕੇ ਆਉਂਦੇ ਹਾਂ।
ਹਾਂ ਜੀ
ਜਿਵੇਂ ਆਪਾਂ ਦੇਖ ਕੇ ਲੈ ਕੇ ਆਉਂਦੇ ਹਾਂ, ਟੈਸਟਿੰਗ ਆਪਣੀ ਜਿਹੜੀ MOR ਦੀ ਆ, ਜਿਹੜੀ ਇਹਦੀ ਹਾਰਡਨੈਸ ਹੁੰਦੀ ਆ ਨਾ, ਉਹਦੀ ਟੈਸਟਿੰਗ ਹੁੰਦੀ ਆ MOR ਦੀ।
ਜੀ।
ਉਹਦੇ ਉੱਪਰ weight ਪਾ ਕੇ ਅਸੀਂ ਚੈਕਿੰਗ ਕਰਦੇ ਹਾਂ ਅਸੀਂ ਆਪ।
ਅੱਛਾ,
ਜਿਵੇਂ ਅਸੀਂ ਚੈਕਿੰਗ ਕਰਦੇ ਹਾਂ, ਉੱਦਾਂ ਹੀ ਅਸੀਂ ਫਿਰ ਦੱਸਦੇ ਹਾਂ ਕਿ ਇੱਦਾਂ ਦਾ ਕਰਕੇ ਸਾਡਾ ਪਿੱਛੇ ਪਲਾਂਟ ਹੋਣ ਕਰਕੇ ਨਾ, ਤਾਂ ਸਾਨੂੰ ਬੇਸਿਕ ਨੌਲੇਜ ਪੂਰੀ ਪ੍ਰੋਪਰਲੀ ਹੈਗੀ ਆ।
ਹੂੰ,
ਉੱਦਾਂ ਹੀ ਅਸੀਂ ਮਟੀਰੀਅਲ ਲੈ ਕੇ ਆਉਂਦੇ ਹਾਂ ਤੇ ਉੱਦਾਂ ਹੀ ਕਸਟਮਰ ਦੀ ਨੀਡ ਦੇ ਅਕੋਰਡਿੰਗ ਉਹਨੂੰ ਪ੍ਰੋਵਾਈਡ ਕਰਵਾ ਦਿੰਦੇ ਹਾਂ।
ਹਵਾ 'ਚ ਤੀਰ ਨਹੀਂ ਛੱਡਤਾ।
ਹਵਾ 'ਚ ਤੀਰ ਕੋਈ ਵੀ ਨਹੀਂ ਹੈਗਾ ਬਈ। ਜਿਹੜੀ ਚੀਜ਼ ਜਿਵੇਂ ਟੈਸਟਿੰਗ ਹੈਗੀ ਆ, ਉੱਦਾਂ ਹੀ ਅਸੀਂ ਕਹਿ ਕੇ ਦਿੰਦੇ ਹਾਂ ਕਿ ਇਹਦੀ ਇੰਨੀ ਸਟਰੈਂਥ ਆ, ਇਹਦੇ ਤੋਂ ਤੁਸੀਂ ਗੱਡੀ ਚੜ੍ਹਾ ਸਕਦੇ ਹੋ, ਇਹ 'ਤੇ ਨਹੀਂ ਚੜ੍ਹਾ ਸਕਦੇ, ਇਹਨੂੰ ਤੁਸੀਂ ਧੁੱਪੇ ਲਾ ਸਕਦੇ ਹੋ, ਇਹਨੂੰ ਨਹੀਂ ਲਾ ਸਕਦੇ, ਇਹਨੂੰ ਤੁਸੀਂ ਅੰਦਰ ਲਾਉਣੀ ਹੈ, ਇਹਨੂੰ ਜੋੜ ਕੇ ਲਾ ਦਿਓ, ਇਹਨੂੰ ਗਰੂਵ ਦੇ ਕੇ ਲਾਓ।
ਹੂੰ ਜੀ ਜੀ ਜੀ।
ਉਹ ਵੀਰੇ ਜਿੱਦਾਂ ਚੀਜ਼ਾਂ ਹੈਗੀਆਂ ਨੇ, ਉੱਦਾਂ ਅਸੀਂ ਐਕਸਪਲੇਨ ਕਰਕੇ ਦਿੰਦੇ ਹਾਂ ਪੂਰਾ।
ਤੇ ਇਹ ਪੌੜੀਆਂ ਤੇ ਲਾਤੀ, ਕਿਚਨ ਚ ਲਾਤੀ, ਮੈਂ ਇੱਧਰ ਨੂੰ ਚੱਲਾਂ ਤੁਹਾਡੇ ਨਾਲ, ਚੱਲ ਗਏ ਆਪਾਂ ਨਾਲ ਹੀ।
ਹਾਂਜੀ ਹਾਂਜੀ, ਬਿਲਕੁਲ ਵੀਰੇ, ਵੈਰਾਈਟੀ ਤੁਸੀਂ ਦੇਖੀ ਚੱਲੋ ਸਾਰੀਆਂ।
ਆਹ ਕਿੱਥੇ ਲਾ ਕੇ ਦਊਂਗੇ, ਕਿੰਨੇ ਬਾਏ ਕਿੰਨੇ ਦੀ ਹੈ?
ਇਹ ਵੀਰੇ 32 ਬਾਈ 64 ਦਾ ਸਾਈਜ਼ ਆ ਜਾਂਦਾ। ਇਹ 'ਚ ਤੁਹਾਨੂੰ ਕਾਫੀ ਵੈਰਾਈਟੀ ਮਿਲ ਜਾਣੀ ਆ। ਇਹ ਤੁਹਾਨੂੰ ਅੰਦਰਲੇ ਜਿਹੜਾ ਫਲੋਰ ਆ ਤੁਹਾਡਾ, ਜਿਵੇਂ ਲੌਬੀ ਦਾ ਏਰੀਆ ਵਾ, ਕਮਰੇ ਆ, ਡਰਾਇੰਗ ਰੂਮ ਆ, ਉਹਦੇ ਵਿੱਚ ਇੰਟੀਰੀਅਰ ਵਾਸਤੇ ਇਕੱਲਾ ਉਹ ਇਹ ਤੁਸੀਂ ਇਹ ਲਾ ਸਕਦੇ ਹੋ।
ਜੀ ਜੀ ਜੀ। ਅੱਛਾ, ਇੰਟੀਰੀਅਰ ਵਾਲਾ ਆ ਗਿਆ ਇਹ।
ਬਿਲਕੁਲ ਜੀ ਬਿਲਕੁਲ, ਇਹ 32 ਬਾਈ 64 ਦਾ ਸਾਈਜ਼ ਆ। ਇਹ 'ਚ ਤੁਹਾਨੂੰ 70 ਤੋਂ 80 ਆਰਟੀਕਲ ਈਜ਼ੀਲੀ ਮਿਲ ਜਾਣੇ ਆ, ਇੱਦਾਂ ਤਿੰਨ ਤਿੰਨ ਪੀਸ ਡਿਸਪਲੇ ਕੀਤੇ ਹੋਏ ਵੀ।
ਅੱਛਾ, ਤੇ ਇਹ ਗਲੌਸ ਵਾਲਾ ਕਿ ਗਲੌਸ ਹੈ
ਇਹ ਗਲੋਸ ਆ, ਇਹ 'ਚ ਵੀ ਤੁਹਾਨੂੰ ਮੈਟ 'ਚ ਵੀ ਵੈਰਾਈਟੀ ਮਿਲ ਜੂ, ਸਟੀਲ ਫਿਨਿਸ਼ ਵੀ ਆ ਜੂ, ਹਰੇਕ ਤਰ੍ਹਾਂ ਦੀ ਕਾਰਵਿੰਗ ਫਿਨਿਸ਼, ਹਰੇਕ ਤਰ੍ਹਾਂ ਦੀ ਫਿਨਿਸ਼ਿੰਗ ਮਿਲ ਜੂਗੀ।
ਜੀ?
ਤੁਸੀਂ ਅਲੱਗ-ਅਲੱਗ ਆਰਟੀਕਲ ਕਲਰ ਦੇਖੀ ਜਾਓਗੇ ਤਾਂ ਪੂਰੇ ਤੁਹਾਡੇ ਇੰਟੀਰੀਅਰ ਜਿਹੜੇ ਬਣਨੇ ਆ, ਬਾਅਦ ਚੋਂ ਕਨਫਿਊਜ਼ਨ ਹੋ ਜਾਂਦੀ ਨਾ ਬਾਅਦ ਚੋਂ ਕਿ ਆਪਾਂ ਇਹ ਚੀਜ਼ ਲਾ ਲਈ, ਇਹ ਚੀਜ਼ ਤੁਹਾਡੀ ਕਲਰ ਨਾਲ ਮੈਚ ਕਰਨੀ ਆ, ਇੰਟੀਰੀਅਰ ਨਾਲ ਮੈਚ ਕਰਨੀ ਆ ਸਾਡੇ ਕਿ ਨਹੀਂ ਕਰਨੀ।
ਹੂੰ ਜੀ। ਹੂੰ ਜੀ
ਉਹ ਤੁਸੀਂ ਸਾਨੂੰ ਦੱਸ ਦੇਣਾ ਵਾ ਕਿ ਆਪਾਂ ਇੱਦਾਂ ਦਾ ਇੰਟੀਰੀਅਰ ਬਣਾਉਣਾ, ਤੁਹਾਨੂੰ ਈਜ਼ੀਲੀ ਮਤਲਬ ਕਲਰ ਪਿਕਅਪ ਕਰਾ ਦਾਂਗੇ ਕਿ ਕਿੱਦਾਂ ਦੇ ਲਾ ਸਕਦੇ ਹੋ ਤੁਸੀਂ।
ਜੀ। ਉਹ ਤੁਸੀਂ ਸਾਂਭ ਲੈਣਾ ਗਾਂਹ ਨੂੰ।
ਬਿਲਕੁਲ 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 ਜੀ ਬਿਲਕੁਲ, ਕਿਉਂਕਿ ਸਾਡਾ ਕੰਮ ਹੀ ਇਹੀ ਆ ਮੇਨਲੀ ਕਿ ਇੰਟੀਰੀਅਰ ਨੂੰ ਉਹਨੂੰ ਹਾਈਲਾਈਟ ਕਿਵੇਂ ਕਰਨਾ ਵਾ, ਕਿਉਂਕਿ ਇਹ ਬੇਸਿਕ ਸਟੈਪ ਆ, ਇਹ ਤੁਹਾਨੂੰ ਨੀਚੇ ਲੱਗੂਗੀ।
ਹਾਂ
ਇਹ ਜਿਵੇਂ ਕਰੀਮ ਦੀ ਫਲੋਰ ਪਈ ਆ, ਇਹਦੇ ਉੱਤੇ ਤੁਸੀਂ ਕੋਈ ਵੀ ਜਿਵੇਂ ਬਰਾਊਨ ਕਲਰ ਦਾ ਕੋਈ ਫਰਨੀਚਰ ਰੱਖਣਾ, ਜਿਵੇਂ ਤੁਸੀਂ ਪੇਂਟ ਕਰਾਉਣਾ ਵਾ ਆਪਣੇ ਦਰਵਾਜ਼ਿਆਂ ਨੂੰ, ਉਹ ਤੁਸੀਂ ਬਰਾਊਨ ਕਰਾਉਣਾ, ਟੀਕ ਕਲਰ ਕਰਾਉਣੇ ਆ, ਉਹ ਈਜ਼ਲੀ ਇਹਦੇ ਨਾਲ ਫੈਮਿਲੀ ਬਣ ਜਾਂਦੀ ਹੈ ਇੱਕ।
ਜੀ ਜੀ ਹਾਂ ਜੀ। ਇਹ ਵੀ ਗੱਲ ਆ। ਹੁਣ ਵੀਰੇ ਦੇਖੋ ਬਰਾਊਨ ਜੁੱਤੀ ਪਾਈ, ਉਹ ਜਗ ਕਿੰਨੀ ਰਹੀ ਆ, ਆਹ ਚਿੱਟਾ ਬੂਟ ਜਗਦਾ ਨਹੀਂ। ਇਹੀ ਫਰਕ ਦੇਖ ਲਓ ਤੁਸੀਂ ਕਿੰਨਾ।
ਬਿਲਕੁਲ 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 ਵੀਰੇ, ਆਹੀ ਫਰਕ ਹੁੰਦਾ ਹੈ, ਤਾਂ ਹੀ ਨਾਲ ਕਲਰ ਰੱਖ ਕੇ ਵੀਰੇ ਮੈਚਿੰਗ ਕਰਕੇ ਦਿਖਾਉਂਦੇ ਆ ਚੀਜ਼ਾਂ ਨੂੰ।
ਗੱਲ ਸਹੀ ਹੈ। ਮੇਰੇ ਵਰਗੇ ਨੇ ਤਾਂ ਕਹਿ ਦੇਣਾ ਵੀ ਕਿਤੇ ਉਹੀ ਪੀਸ ਰਿਜੈਕਟ ਕੱਢਿਆ ਹੋਇਆ, ਇਹ ਹਾਂ ਹੀ ਨਹੀਂ ਪਤਾ ਇਹ ਟੈਸਟਿੰਗ ਨੂੰ ਪਿਆ ਥੱਲੇ। ਆਹ ਵਾਸ਼ਰੂਮ ਕਿੰਨੇ ਸੋਹਣੇ ਸੱਚਾ, ਆਹ ਕਿੰਨਾ ਕਲਰ ਪਿਆਰਾ ਵੀਰੇ।
ਬਿਲਕੁਲ ਬਿਲਕੁਲ
ਲੈ ਕਿਉਂ
ਕਲਰ ਦੀ ਵੈਰਾਈਟੀ ਵੀਰੇ ਤੁਸੀਂ ਦੇਖੀ ਜਾਓਗੇ, ਤੁਹਾਨੂੰ ਅਲੱਗ-ਅਲੱਗ ਵੀਰੇ ਐਕਸਪੀਰੀਅੰਸ ਹੋਈ ਜਾਣਾ। ਕਾਫੀ ਕਲਰ ਤੁਹਾਨੂੰ ਦਿਮਾਗ ਮਤਲਬ ਕਿ ਇੱਕ ਤਰ੍ਹਾਂ ਕਨਫਿਊਜ਼ ਕਰਨ ਵਾਲਾ ਕੰਮ ਹੋ ਜਾਣਾ ਕਿ ਲਾਵਾਂ ਕਿਹੜਾ ਮੈਂ।
ਕਨਫਿਊਜ਼ ਉਲਝਦਾ ਬੰਦਾ।
ਇਹੀ ਚੀਜ਼ਾਂ ਸਾਡੇ ਕੋਲੇ ਹੁੰਦੀਆਂ, ਹਰੇਕ ਵਾਰੀ ਬੰਦੇ ਦੇ ਵਾਸ਼ਰੂਮ ਪੰਜ ਹੁੰਦੇ ਆ, ਪਸੰਦ 15 ਆ ਜਾਂਦੇ ਆ ਕਿ ਲਾਉਣਾ ਕਿਹੜਾ, ਹੁਣ ਚੂਜ਼ ਕਿਹੜਾ ਕਰੀਏ, ਕਿਹੜਾ ਛੱਡੀਏ, ਕਿਹੜਾ ਰੱਖੀਏ, ਤੇ ਉਹ 'ਚ ਬੜੀ ਕਨਫਿਊਜ਼ਨ ਰਹਿੰਦੀ ਹੈ ਸਾਡੇ ਕੋਲੇ ਤਾਂ ਆ ਕੇ।
ਹਾਂ ਜੀ ਜੀ। ਸਹਿਜ ਵੀਰੇ ਮੈਂ ਤੁਹਾਨੂੰ ਦੱਸਿਆ, ਇੱਕ ਤਾਂ ਵਹਿਮ ਦਾ ਇਲਾਜ ਆ, ਦੂਜਾ ਆਪਦੇ ਘਰ ਦੀ ਕੁੰਜੀ ਜੇਬ 'ਚ ਰੱਖਣੀ ਆ, ਅੰਦਰ ਲਾਉਣੀ ਕੀ ਚੀਜ਼ ਆ ਉਹਦੀ ਕੁੰਜੀ ਸਹਿਜ ਵੀਰੇ ਨੂੰ ਦੇ ਦੇਣੀ ਆ ਤੁਸੀਂ। ਵਾਸ਼ਰੂਮ ਤੋਂ ਲੈ ਕੇ ਕਿਚਨ ਹੋ ਗਈ, ਲੌਬੀ ਹੋ ਗਈ, ਕਮਰੇ ਹੋ ਗਏ, ਵੀਰੇ ਤੁਹਾਡੇ ਤੋਂ ਜ਼ਿੰਮੇਵਾਰੀ ਸੌਂਪਦੇ
ਬਿਲਕੁਲ ਬਿਲਕੁਲ ਵੀਰੇ, ਤਾਂ ਬਸ ਸਾਰਾ ਇੰਟੀਰੀਅਰ ਦਾ ਕੰਮ ਜ਼ਿਆਦਾਤਰ ਤੁਹਾਡਾ ਵੁਡਨ ਦਾ ਛੱਡ ਕੇ, ਜਿਹੜਾ ਆਪਣਾ LED panel ਵਗੈਰਾ ਬਣਨੇ ਉਹਨੂੰ ਛੱਡ ਕੇ, ਬਾਕੀ ਸਾਰੇ ਕੰਮ ਸਾਡੇ ਕੋਲੇ ਆਰਾਮ ਨਾਲ ਹੀ, ਬੈੱਡ ਬੁੱਡ ਛੱਡ ਕੇ ਬਾਕੀ ਸਾਰੇ ਕੰਮ ਤੁਸੀਂ ਸਾਡੇ ਕੋਲ ਕਰਾ ਸਕਦੇ ਹੋ।
ਜੀ ਜੀ। ਬਾਕੀ ਸਾਰੀ ਉਹ 70-80% ਬਾਈ ਨੇ ਸਾਂਭ ਲੈਣੀ
ਕਿਚਨ ਬਿਲਕੁਲ ਜੀ, ਕਿਚਨ ਹੋ ਗਿਆ, ਵਾਰਡਰੋਬ ਹੋ ਗਏ, ਸਾਰਾ ਕੁਝ ਤੁਹਾਨੂੰ ਟਾਈਲ ਮਤਲਬ ਕਿ ਵਾਸ਼ਰੂਮ ਵਗੈਰਾ ਤੁਹਾਡੇ ਵੈਸੇ ਤਿਆਰ ਹੋ ਜਾਣੇ ਆ, ਜਿਹੜੀ ਸੀਟਾਂ ਲੱਗੀਆਂ ਹੋਈਆਂ ਨੇ, ਵੈਨਿਟੀ ਲੱਗੇ ਹੋਈਆਂ, ਉਹ ਸ਼ਾਵਰ ਪੈਨਲ ਲੱਗੇ ਹੋਏ ਆ, ਉਹ ਅਸੀਂ ਤਿਆਰ ਕਰਕੇ ਦੇ ਦੇਣੇ ਆ।
ਜੀ। ਹਾਂ ਲੈ ਵੀ ਕਹਿਣ ਦਾ ਭਾਵ ਕਿ ਜ਼ਿੰਮੇਵਾਰੀ ਗਈ ਤੁਹਾਡੀ ਹੋ ਗਈ ਖਤਮ, ਮੁੱਕ ਗਈ ਜ਼ਿੰਮੇਵਾਰੀ। ਲੈ ਇਧਰਲੇ ਪਾਸੇ ਡਿਜ਼ਾਈਨ ਹੀ ਬਹੁਤ ਸੋਹਣੇ ਪਏ ਕਿਤੇ। ਹੁਣ ਜੇ ਇੰਨੇ ਸੋਹਣੇ ਡਿਜ਼ਾਈਨ ਦਿਖਾਈ ਇਹਨੇ, ਰੇਟ ਤਾਂ ਨਹੀਂ ਕਿਤੇ ਬਾਹਲਾ ਮੰਗਦੇ?
ਨਹੀਂ ਨਹੀਂ, ਰੇਟ ਵੀਰੇ ਜੈਨੂਅਨ ਆ ਪੂਰੇ। ਸਟਾਰਟਿੰਗ ਸਾਡੀ ਪੂਰੀ ਵਧੀਆ ਕੁਆਲਿਟੀ ਦੇ ਵਿੱਚ ਵੀ 8,8500 ਤੋਂ ਇਹ ਵੈਨਿਟੀ ਸਟਾਰਟ ਕਰਦੇ ਨੇ, ਜਿਹੜੀ ਵਧੀਆ ਕੁਆਲਿਟੀ ਆ।
ਅੱਛਾ
ਆਉਂਦੀਆਂ 4000 4500 ਦੀਆਂ ਵੀ ਹੋਣਗੀਆਂ, ਪਰ ਜਿਵੇਂ ਇਦਾਂ ਦੀ ਕੁਆਲਿਟੀ ਆ, ਤੁਸੀਂ ਦੇਖੋਗੇ ਇਹਨੂੰ ਫੀਲ ਕਰਕੇ ਨਾ, ਤੁਹਾਨੂੰ ਇੱਕ ਵਾਰੀ ਆਉਣਾ ਜ਼ਰੂਰ ਪੈਣਾ ਬਈ। ਜਿਵੇਂ ਚੀਜ਼ਾਂ ਜੋ ਸਾਹਮਣੇ ਹੈਗੀਆਂ ਨੇ ਉਹ ਵੀਡੀਓ 'ਚ ਤਾਂ ਨਹੀਂ ਦੱਸ ਸਕਦੇ, ਪਰ ਆ ਕੇ ਤੁਹਾਨੂੰ ਦੇਖਣਾ ਪੈਣਾ ਵਾ ਕਿ ਇਹਦੀ ਫਿਨਿਸ਼ਿੰਗ ਵਾਈਜ਼ ਕੀ ਹੈ ਕੀ ਆ।
ਉਹ ਨਹੀਂ, ਹਾਂ ਅੱਖ ਵਾਲਾ ਮੈਗਾ ਪਿਕਸਲ ਤਾਂ ਨਹੀਂ ਬਣਿਆ ਕੈਮਰੇ 'ਚ, ਉਹ ਤੁਹਾਨੂੰ ਆ ਕੇ ਹੀ ਪਤਾ ਲੱਗੂ ਹੈਨਾ ਜੀ।
ਕੈਮਰੇ 'ਚ ਬਣ ਹੀ ਨਹੀਂ ਸਕਦਾ ਬਈ, ਉਹ ਆ ਕੇ ਪਤਾ ਲੱਗਣਾ। ਬਿਲਕੁਲ ਜੀ, ਅਸੀਂ ਵੀ ਇਹੀ ਕਹਿੰਦੇ ਹੁੰਦੇ ਆ, ਅੱਖ ਵਾਲਾ ਕੈਮਰੇ 'ਚ ਤਾਂ ਕੰਪੇਅਰ ਹੀ ਹੈ ਨਹੀਂ ਗਾ ਜਮਾਂ ਹੀ।
ਕੰਪੇਅਰ ਹੀ ਹੈ ਨਹੀਂ।
ਕਲਰ ਹੈਗੇ ਆ ਜਿਹੜੇ, ਉਹ ਤੁਹਾਨੂੰ ਆ ਕੇ ਫੀਲ ਕਰਨੇ ਪੈਣੇ ਕਿ ਕਿੱਦਾਂ ਦੇ ਕਲਰ ਕਿੱਦਾਂ ਦੇ ਆ।
ਹਾਂ ਡਿਸਪਲੇ ਬਹੁਤ ਲੱਗੀ, ਤੁਸੀਂ ਕਰ ਸਕਦੇ।
ਡਿਸਪਲੇ ਪੂਰੀ ਵਧੀਆ ਕੁਆਲਿਟੀ ਦੇ ਵਿੱਚ, ਨਾਲੇ ਪੂਰੀ ਡਿਸਪਲੇ ਲੱਗੀ ਹੋਈ ਆ।
ਆਹ ਕਿੰਨਾ ਪਿਆਰਾ ਕਲਰ ਵੀਰੇ, ਆਹ ਕਿੰਨੀ ਸੋਹਣੀ ਟਾਈਲ ਲਾਈ ਬੈਠੇ ਆ। ਆਹ ਤਾਂ ਰੰਗ ਹੀ ਬੜਾ ਘੈਂਟ ਹੈ ਯਾਰ, ਵੱਖਰੀ ਹੈ, ਡਿਫਰੈਂਟ ਆ ਹਨਾ।
ਬਿਲਕੁਲ
ਲੈ ਕਮਾਲ ਆ
ਬਿਲਕੁਲ ਬਿਲਕੁਲ। ਇਹਨੂੰ ਤੁਸੀਂ ਇੱਕ ਵਾਲ, ਜਿਵੇਂ ਲੌਬੀ ਦੀ ਵਾਲ ਕੋਈ ਹਾਈਲਾਈਟ ਕਰਨੀ ਆ, ਉਹਨੂੰ ਇਹ ਲਾ ਸਕਦੇ ਹੋ ਤੁਸੀਂ।
ਜੀ।
ਵਾਸ਼ਰੂਮ ਦੀ ਇੱਕ ਅੱਧੀ ਵਾਲ ਤੁਸੀਂ ਹਾਈਲਾਈਟ ਕਰ ਸਕਦੇ ਹੋ, LED panel ਪਿੱਛੇ ਕਿਸੇ ਵੀ ਤਰੀਕੇ ਨਾਲ ਲਾ ਸਕਦੇ ਹੋ।
ਇਹ ਹਾਈਲਾਈਟਰ ਟਾਈਲ ਆ ਗਈ।
ਹਾਈਲਾਈਟਰ ਟਾਈਪ ਹੀ ਹੈ ਇਹ, ਵਾਲ ਤੇ ਲਾ ਸਕਦੇ ਹੋ ਤੁਸੀਂ ਇਹਨੂੰ ਕਿਤੇ ਵੀ, ਕਿਉਂਕਿ ਇਹਦੀ ਐਮਬੋਸਮੈਂਟ ਤੁਸੀਂ ਦੇਖ ਰਹੇ ਹੋ, ਇਹ ਨਾਰਮਲ ਟਾਈਲ ਦੇ ਵਿੱਚ ਨਹੀਂ ਆਉਂਦੀ ਇੰਨੀ ਐਮਬੋਸਮੈਂਟ ਦੇ ਵਿੱਚ।
ਠੀਕ ਆ। ਹਾਂ ਯਾਰ ਦੇਖ ਨਾ ਕਿਵੇਂ ਇਹ ਤੇ ਯਾਰ ਸੋਹਣੀ ਬਹੁਤ ਆ ਯਾਰ, ਸੋਹਣੀ ਬਹੁਤ ਲੱਗ ਰਹੀ ਹੈ। ਇਹ ਡਿਸਪਲੇ 'ਚ ਪਈ ਸੋਹਣੀ ਲੱਗਦੀ, ਘਰੇ ਕਿਵੇਂ ਨਹੀਂ ਲੱਗੂ ਬੰਦੇ ਦੇ ਸੋਹਣੀ। ਅੱਛਾ ਇਹ ਹਾਈਲਾਈਟਰ ਟਾਈਲਾਂ ਆ ਗਈਆਂ।
ਹਾਈਲਾਈਟਰ ਵੀਰੇ, ਬਿਲਕੁਲ ਜੀ। ਇਹ 'ਚ ਤੁਹਾਨੂੰ 2x4 ਦਾ ਸਾਈਜ਼ ਹੈ, ਇਹ 'ਚ ਤੁਹਾਨੂੰ ਆਪਣੀ 300 ਪਲੱਸ ਜਾਂ 400 ਪਲੱਸ ਦੀ ਡਿਜ਼ਾਈਨਿੰਗ ਤੁਹਾਨੂੰ ਮਿਲ ਜਾਣੀ ਆ।
ਅੱਛਾ ਇਹਦੇ 'ਚ ਹੀ।
ਇਹਦੇ 'ਚ ਹਾਈਲਾਈਟਰ ਦੇ ਵਿੱਚ ਵੀਰੇ ਜਿਵੇਂ ਅਲੱਗ-ਅਲੱਗ ਸ਼ੇਡ ਆ ਜਾਣਗੇ, ਜਿਵੇਂ ਹੁਣ ਇਹ ਐਲੀਵੇਸ਼ਨ ਤੇ ਲਾ ਸਕਦੇ ਹੋ,
ਹਾਂ ਜੀ ਜੀ।
ਆ ਲੈ,
ਇਹ ਤੁਸੀਂ ਵਾਸ਼ਰੂਮ ਵਿੱਚ ਲਾ ਸਕਦੇ ਹੋ, ਆਲ ਓਵਰ ਜਿਵੇਂ ਵਾਸ਼ਰੂਮ ਬਣਾਉਣਾ ਕਿਸੇ ਨੇ ਤਾਂ ਇਹ ਚੀਜ਼ ਯੂਜ਼ ਕਰ ਸਕਦੇ ਹੋ, ਆਹ ਵਾਸ਼ਰੂਮ ਵਿੱਚ ਲਾ ਸਕਦੇ ਹੋ।
ਲਓ ਜੀ, ਲਓ ਜੀ।
ਇਹ ਤਾਂ ਵੈਰਾਈਟੀ ਐਕਸਪਲੋਰ ਹੋਈ ਜਾਣੀ ਆ ਵੀਰੇ ਅੱਗੇ ਦੇ ਅੱਗੇ ਤੁਹਾਨੂੰ।
ਆਹ ਲੱਗੀ ਵੀ ਦੇਖੀ ਸੀ।
ਬਿਲਕੁਲ ਬਿਲਕੁਲ ਵੀਰੇ, ਇਹ 'ਚ ਦੋ ਕਲਰ ਆ ਜਾਂਦੇ ਵੀਰੇ, ਇੱਕ ਆਹ ਵੀ ਕਲਰ ਆ ਜਾਂਦਾ ਉਹਦੇ ਵਿੱਚ ਹੀ ਆ।
ਠੀਕ ਆ ਜੀ। ਲੈ ਆਹ ਵੀ ਕਲਰ ਕਿੰਨਾ ਪਿਆਰਾ, ਲੈ ਡਿਫਰੈਂਟ ਕਿੰਨਾ।
ਬਿਲਕੁਲ ਬਿਲਕੁਲ ਵੀਰੇ, ਇਹ ਚੀਜ਼ਾਂ ਤੁਹਾਨੂੰ ਸਾਰੀਆਂ ਆ ਕੇ ਤੁਸੀਂ ਦੇਖੋਗੇ ਇੱਕ ਵਾਰੀ ਵੀਡੀਓ 'ਚ ਤਾਂ ਜੇ ਆਪਾਂ ਦੇਖਣ ਜਾਈਏ ਤਾਂ ਲੰਬੀ ਵੀਡੀਓ ਹੋ ਜੂ ਘੱਟੋ ਘੱਟ ਇਹ, ਬਿਲਕੁਲ 3-4 ਘੰਟੇ ਦੀ ਵੀਡੀਓ ਹੋ ਜਾਣੀ ਹੈ ਇਹ।
ਲੰਬੀ ਇਹ ਤਾਂ 2 ਦਿਨ ਫਿਰ ਬਹਿਣਾ ਪਊ ਲਾਈਵ ਚਲਾ ਕੇ। ਜੀ। ਲੈ ਕਿਉਂ,
ਇਹ ਤੁਹਾਨੂੰ ਚੀਜ਼ਾਂ ਅੱਗੇ ਦੀ ਅੱਗੇ ਕਾਫੀ ਐਕਸਪਲੋਰ ਤੁਸੀਂ ਕਰੀ ਜਾਂਦੇ ਆ, ਆਪਾਂ ਚੀਜ਼ਾਂ ਦੇਖੀ ਜਾਂਦੇ ਆ ਜੀ।
ਵੈਰਾਈਟੀ ਬਹੁਤ ਵੈਰਾਈਟੀ। ਆਹ ਦੇਖੋ ਲੈ ਕਲਰ ਕਿੰਨਾ ਪਿਆਰਾ, ਲੈ ਕਿਉਂ, ਇਹ cerajot ਵਾਲੀ ਆ ਜੋ ਇਹ ਚੀਜ਼ਾਂ ਬਾਕਮਾਲ ਚੀਜ਼ਾਂ, ਜਿਹੜਾ ਬੰਦਾ ਹੁੰਦਾ ਤੇ ਮੂੰਹ ਐ ਖੋਲਿਆ ਦਾ ਦੇਖ ਕੇ ਆਹ ਵੀ ਦੁਨੀਆ ਤੇ ਪਿਆ, ਉਹ cerajot ਵਾਲੇ ਕਰ ਸਕਦੇ, ਮੈਨੂੰ ਇੰਨਾ ਪਤਾ। ਲੈ ਆਹ ਦੇਖੋ, ਆਹ ਮੈਨੂੰ ਬੜਾ ਪਿਆਰਾ ਡਿਜ਼ਾਈਨ ਲੱਗਾ, ਇਹ ਉੱਬੜ ਖੁੱਬੜ ਜਾਈ ਕੀ ਚੱਕਰ ਆ?
ਬਿਲਕੁਲ ਬਈ ਬਿਲਕੁਲ। ਇਹ ਵੀਰੇ ਐਮਬੋਸਮੈਂਟ 'ਚ ਆ ਜਾਂਦੇ ਆ। ਇਹਨੂੰ ਵੀ ਜਿਵੇਂ ਇੱਕ ਵਾਸ਼ਰੂਮ ਦੀ ਵਾਲ ਹਾਈਲਾਈਟ ਕਰਕੇ ਬਾਕੀ ਸਾਰਾ ਤੁਸੀਂ ਉਹ ਪੈਟਰਨ ਦੇ ਕੇ ਇਹਨੂੰ ਫਲੋਰ 'ਤੇ ਆਪਾਂ ਯੂਜ਼ ਕਰ ਸਕਦੇ ਹਾਂ ਪਲੇਨ ਨੂੰ।
ਅੱਛਾ ਅੱਛਾ, ਇਹ ਚ ਕਲਰ ਇੱਕ ਆ ਗਿਆ।
ਇਹ ਕਲਰ ਵੀਰੇ ਇਹ 'ਚ 4-5 ਤਰ੍ਹਾਂ ਦੀ ਆਪਸ਼ਨ ਤੁਹਾਨੂੰ ਮਿਲ ਜੂਗੀ।
ਹਾਂ ਦੇ ਥੱਲੇ ਪਟਾਰੀ ਆ ਤੇ ਖੋਲ ਲੈਣ ਦੋ। ਲੈ ਲੈ ਇੱਕ ਆਹ ਕਲਰ ਆ ਗਿਆ, ਇੱਕ ਹੋਰ ਆ ਗਿਆ, ਕਮਾਲ ਆ। ਇਹ ਤਾਂ ਕਲਰ ਤਾਂ ਫਿਰ ਉਹੀ ਗੱਲ, ਕੰਮ ਤਾਂ ਉਲਝਣ ਵਾਲਾ ਵੀਰੇ, ਛੱਡਣਾ ਤੁਹਾਨੂੰ ਸੱਚੀ ਯਾਰ ਸਾਰਾ ਕੁ ਸਹਿਜ ਵੀਰੇ ਤੇ ਹੀ ਪੈਣਾ ਜੇ ਟੈਨਸ਼ਨ ਫਰੀ ਹੋ ਕੇ ਲਵਾਉਣੀ।
ਕੰਮ ਤਾਂ ਬਈ ਵੈਰਾਈਟੀ ਇੰਨੀ ਹੈ। ਇਹਦੀ ਵੀ ਹੁਣ ਟਾਈਲ ਦੀ ਇੱਕ ਗੱਲ ਕਰੀਏ ਤਾਂ ਇਹ ਵੀ ਗਲੋਸਟਰ ਫਿਨਿਸ਼ 'ਚ ਆ ਜਾਂਦੀ ਆ।
ਠੀਕ ਆ,
ਤੇ ਇਹਦੀ ਵੀ ਜਿਹੜੇ ਤੁਸੀਂ ਇਕੱਲੇ ਇਕੱਲੇ ਜਿਹੜਾ ਤੁਸੀਂ ਚੀਜ਼ ਦੇਖੋਗੇ ਨਾ ਕਿਵੇਂ ਸ਼ਾਈਨਿੰਗ ਕਰਦਾ ਇਹ।
ਜਿਵੇਂ ਖੰਡ ਵਾਲੇ ਪਰੌਠੇ ਦੇ ਉੱਤੇ ਬੂੰਦ ਜੀ ਫਿਰਦੀ ਹੁੰਦੀ ਐ, ਉਵੇਂ ਚੈੱਕ ਕਰ ਤੂੰ ਮਾੜਾ ਜਿਹਾ।
ਉਹ
ਸੋਹਣੀ ਬਹੁਤ ਆ ਵੀਰੇ ਯਾਰ, ਬੜੀ ਘੈਂਟ ਆ ਬਾਈ, ਬੜੀ ਪਿਆਰੀ ਹੈ ਜੀ।
ਅੱਗੇ ਦੀ ਅੱਗੇ ਵੀਰੇ ਦੇਖੀ ਜਾਵਾਂਗੇ, ਤੁਹਾਨੂੰ ਹੋਰ ਚੀਜ਼ਾਂ ਵੀਰੇ ਪਸੰਦ ਆਈ ਜਾਣੀਆਂ ਲਾਈਕਿੰਗ ਵਿੱਚ ਵੀਰੇ ਸਾਰੀ ਚੀਜ਼ਾਂ। ਇਹ ਤਾਂ ਤੁਸੀਂ ਹੱਥ ਲਾ ਕੇ ਦੇਖੋਗੇ ਸਰਫੇਸ ਬਹੁਤ ਸਮੂਥ ਆ।
ਓਏ ਹਾਂ, ਇਹ ਵੀ ਗੱਲ ਸਹੀ ਆ, ਇਹ ਸਮੂਥ ਹੀ ਬਹੁਤ ਆ
ਬਿਲਕੁਲ ਬਿਲਕੁਲ ਵੀਰੇ, ਜਿਵੇਂ ਤੁਸੀਂ ਕੰਧ 'ਤੇ ਲਾਉਣਾ, ਕਿਸੇ ਨੂੰ ਲੱਗਦਾ ਕਿ ਸਫਾਈ ਨਹੀਂ ਹੁੰਦੀ ਮੈਟ 'ਤੇ, ਤੁਸੀਂ ਇਹਨੂੰ ਸਰਫੇਸ ਨੂੰ ਹੱਥ ਲਾ ਕੇ ਦੇਖੋਗੇ ਗਲੋਸੀ ਨਾਲੋਂ ਵੀ ਵੱਧ ਸਲਿਪਰੀ ਕਰਦਾ ਇਹ, ਭੱਜਿਆ ਜਾਂਦਾ।
ਜੀ। ਹਾਂ ਗੱਲ ਸਹੀ ਆ। ਲੈ ਕਿਉਂ, ਸੋਚੋ ਪਾਰ ਦੀਆਂ ਗੱਲਾਂ, ਸੋਚੋ ਪਾਰ ਦੀਆਂ ਗੱਲਾਂ ਆਏ ਆ ਜੀ।
ਮੈਟ ਕਈਆਂ ਦੇ ਹੁੰਦੇ ਨੇ ਕਿ ਮੈਟ ਲਾਉਣਾ ਪਰ ਮਤਲਬ ਕਿ ਸਫਾਈ ਨਹੀਂ ਹੋ ਪਾਉਂਦੀ, ਉਹਦੇ ਕਰਕੇ ਛੱਡ ਦਿੰਦੇ ਆ।
ਜੀ
ਆਹ ਹੁਣ ਚੀਜ਼ਾਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਅਲੱਗ-ਅਲੱਗ ਕਲਰ ਆਪਸ਼ਨ ਵੀ ਮਿਲੀ ਜਾਣੀਆਂ ਨਾਲੇ।
ਕਲਰ ਆਪਸ਼ਨ ਤਾਂ ਫਿਰ cerajot ਵਾਲੇ ਕਲਰ ਆਪਸ਼ਨ ਤੋਂ ਤਾਂ ਜਾਣੇ ਜਾਂਦੇ ਵੀ ਇਹਨਾਂ ਕੋਲ ਵੈਰਾਈਟੀ ਸਾਰੇ ਜਹਾਨ ਦੀ ਪਈ ਹੈ। ਲੈ ਪੱਲਾ ਮੁੱਕਣ ਚ ਨਹੀਂ ਆਉਂਦਾ, ਮੈਨੂੰ ਤਾਂ ਲੱਗਦਾ ਕੰਧ ਹੋਰ ਲੰਬੀ ਐ ਇੰਨੀ ਮਗਰ ਨੂੰ। ਲੈ ਕਮਾਲ ਆ, ਸਹੀ ਹੈ। ਲੈ ਕਿਉਂ ਸਹਿਜ ਵੀਰੇ ਤੇ ਛੱਡਣੀ ਪੈਣੀ ਭਾਈ ਕਹਾਣੀ। ਆਏ ਤਾਂ ਹੁਣ ਮੇਰੇ ਵਰਗੇ ਨੇ ਜਿਹੜਾ ਵਿਹਲਾ ਨਹੀਂ ਲਵਾਉਣੀ ਹਜੇ 5 ਸਾਲ, ਉਹ ਸਵਾਦ ਲਈ ਜਾਵੇ, ਇੰਨਾ ਕੁ ਕਹਿ ਸਕਦਾ ਮੈਂ ਜੀ। ਆ ਗਲੌਸ ਆ,
ਇਹ ਗਲੋਸ ਆ ਜਾਂਦੀ ਆ ਵੀਰੇ, ਇਹ 'ਚ ਵੀ ਵੈਰਾਈਟੀ ਤੁਹਾਨੂੰ ਮਿਲੀ ਜਾਣੀ ਆ ਵੀਰੇ।
ਇਹ ਗਲੌਸ ਹੈ। ਓਏ ਆਹ ਕਿੰਨਾ ਜਗਦਾ ਯਾਰ, ਚਿੱਟਾ ਜਿਹਾ ਹੈ। ਲੈ ਜੀ
ਹਰੇਕ ਵੀਰੇ ਕਲਰ ਆਪਸ਼ਨ ਤੁਹਾਨੂੰ ਹਰੇਕ ਤਰ੍ਹਾਂ ਦੀ ਮਿਲ ਜਾਣੀ ਆ। ਜਿਹੜਾ ਵੀ ਕਲਰ ਤੁਸੀਂ ਕਹੀ ਜਾਣਾ ਮੈਨੂੰ ਕਿ ਆਹ ਕਲਰ ਚਾਹੀਦਾ, ਉਹੀ ਕਲਰ ਕੱਢ ਦੇਣਾ।
ਜੀ, ਜੇ ਜਾਂ ਤੁਹਾਡੇ ਫੋਨ 'ਚ ਸਕਰੀਨਸ਼ਾਟ ਆ, ਜੇ ਆਹ ਚੀਜ਼ ਚਾਹੀਦੀ ਉਹ ਵੀ ਮਿਲ ਜਾਣੀ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ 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 ਵੀਰੇ।
ਆ ਯਾਰ ਕਲਰ ਹੁਣ ਦੇਖੋ, ਆਹ ਕਿੰਨਾ ਪਿਆਰਾ, ਕਹਿ ਰਹੀ ਆ, ਕਹਿ ਰਹੀ। ਇਹ 10 ਲੱਖ ਵਾਲੀ ਕੋਠੀ ਨੂੰ ਇਹ ਪੱਥਰ 20 ਲੱਖ ਵਾਲੀ ਕੋਠੀ ਬਣਾ ਦਿੰਦਾ, ਜੇ ਫੋਰ ਐਗਜ਼ਾਮਪਲ ਗੱਲ ਕਰਦਾ।
ਹਾਂਜੀ ਹਾਂਜੀ ਬਿਲਕੁਲ, ਉਹ ਤਾਂ ਹੈ ਹੀ ਆ। ਗ੍ਰੇਸ ਤਾਂ ਡਬਲ ਕਰਨੀ ਕਰਨੀ ਆ ਵੀਰੇ, ਇਹਨੇ ਚੀਜ਼ਾਂ ਜਦੋਂ ਅਲੱਗ ਲੱਗਦੀਆਂ ਹੁੰਦੀਆਂ ਵੀਰੇ, ਗ੍ਰੇਸ ਤਾਂ ਉਹਦੀ ਆਉਂਦੀ ਆ। ਜਿਵੇਂ ਹੁਣ ਆਹ ਚੀਜ਼ਾਂ ਨੇ,
ਲੈ ਆਹ ਕਿੰਨਾ ਪਿਆਰਾ,
ਇਹ ਤਾਂ ਚੀਜ਼ਾਂ ਤੁਹਾਨੂੰ ਵੀਰੇ ਅੱਗੇ ਦੀ ਅੱਗੇ ਦੇਖੀ ਜਾਓਗੇ, ਤੁਹਾਨੂੰ ਵੈਰਾਈਟੀ ਕਾਫੀ ਮਿਲੀ ਜਾਣੀ ਹੈ ਜਿਹੜੀ ਬਿਲਕੁਲ ਹੀ ਐਂਟੀਕ ਆ।
ਅੱਗੇ ਦੀ ਅੱਗੇ ਦੇਖੀ ਜਾਓਗੇ।
ਕਲਰ ਦੇਖੋ ਵੀਰੇ, ਬਿਲਕੁਲ ਹੀ ਐਂਟੀਕ ਕਲਰ ਆ ਇਹ।
ਇੱਕ ਲਾਈਆਂ ਵੀ ਵੀਰੇ ਉਹਨਾਂ ਦੀਆਂ ਉਸ ਹਿਸਾਬ ਨਾਲ, ਜਦੋਂ ਪੱਲਾ ਗਾਂਹ ਲੰਘਦਾ ਗਾਂਹ ਵਾਲਾ ਉਦੋਂ ਤੇ ਅਸਤਰ ਹੀ ਟੱਕਰਦਾ। ਲੈ ਕੀ ਹੁਣ ਬੰਦੇ ਕੋਲ ਸ਼ਬਦ ਮੁੱਕ ਜਾਂਦੇ, ਇਹ ਨਹੀਂ ਮੁੱਕਦੀਆਂ। ਹੁਣ ਕਿੰਨੀਆਂ ਕਿ ਅਸੀਂ ਇੱਧਰ ਨੂੰ ਪੱਲੇ ਰੋੜੀ ਜਾਈਏ।
ਇਹ ਤਾਂ ਵੈਰਾਈਟੀ ਵੀਰੇ ਐਕਸਪਲੋਰ ਕਰਨ ਨੂੰ ਆਈਏ ਤਾਂ ਹੋ ਜਾਣਾ ਵੀਰੇ, ਸ਼ਾਮ ਲੱਗ ਜਾਣੀ ਆ ਆਪਾਂ ਨੂੰ।
ਜੀ। ਆਏ ਹਾਏ ਹਾਏ ਹਾਏ, ਆਹ ਤਾਂ ਨਾ ਆਹ ਇਹ ਕਹਿਰ ਲੈ, ਇਹ ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਮਿਲਣਗੀਆਂ cerajot। ਤੇ ਲੁਧਿਆਣੇ ਮੈਂ ਖੜਾ ਵੀਰੇ, ਲੋਕੇਸ਼ਨ ਕੀ ਇੱਕ ਵਾਰੀ ਆਪਾਂ ਦੱਸ ਦਈਏ?
ਲੁਧਿਆਣੇ ਵੀਰੇ ਆਪਣਾ ਜੇ ਤੁਸੀਂ ਫੁੱਲਾਂ ਵਾਲ ਚੌਂਕ ਵੱਲੋਂ ਆ ਰਹੇ ਹੋ ਤਾਂ ਤੁਹਾਨੂੰ 4 ਕਿਲੋਮੀਟਰ ਅੱਗੇ ਆ ਕੇ ਓਮੈਕਸ ਫਲੈਟ ਦੇ ਜਸਟ 200 ਮੀਟਰ ਪਹਿਲਾਂ ਹੀ ਸੱਜੇ ਖੱਬੇ ਜਿੱਥੇ ਵੀ ਦੇਖੋਗੇ ਤੁਹਾਨੂੰ cerajot ਦੇ ਬੋਰਡ ਮਿਲ ਜਾਣੇ ਆ।
ਜੀ। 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 ਮਿਲ ਜਾਣੇ ਆ।
ਸੱਜੇ ਹੱਥ ਦੇਖੋਗੇ ਵੱਡੀ ਬਿਲਡਿੰਗ ਆ ਪੂਰੀ, ਖੱਬੇ ਹੱਥ ਦੇਖੋਗੇ ਕਿਲੇ 'ਚ ਪੂਰਾ ਸ਼ੈੱਡ ਪਾਇਆ ਪਿਆ।
ਜੀ। ਪਾਇਆ ਹੋਇਆ, ਹਾਂਜੀ।
ਤੇ ਜੇ ਤੁਸੀਂ ਜੋਧਾਂ ਵੱਲੋਂ ਆ ਰਹੇ ਹੋ ਤਾਂ ਤੁਹਾਨੂੰ 8 ਕਿਲੋਮੀਟਰ ਇੱਧਰ ਫੁੱਲਾਂ ਵਾਲ ਚੌਂਕ ਵੱਲ ਨੂੰ ਲੁਧਿਆਣੇ ਵੱਲ ਨੂੰ ਆਉਣਾ ਪੈਣਾ।
ਜੀ।
ਫਿਰ ਤੁਸੀਂ ਖੱਬੇ ਸੱਜੇ ਦੇਖਣਾ ਸੇਮ ਹੀ ਆ ਪੂਰਾ।
ਲੈ ਵੀ ਨੰਬਰ ਚੱਲਦਾ, ਸਹਿਜ ਵੀਰੇ ਇੱਥੇ ਹੁੰਦੇ ਆ, cerajot ਵੀ ਇੱਥੇ ਹੀ ਆ, ਆਓ ਤੇ ਚੀਜ਼ ਲੈ ਜਾਓ।
ਬਿਲਕੁਲ ਬਿਲਕੁਲ ਵੀਰੇ।